ਕਿੰਨੇ ਦਿਨ ਬਾਕੀ ਦੱਸੇ ਭਰਾ?
2 ਦਿਨ ਵੀ ਲੈ ਜੇ, 3 ਵੀ ਲੈ ਜੇ।
2 ਦਿਨ ਵੀ ਲੈ ਸਕਦੇ ਹੋ, 3 ਦਿਨ ਵੀ ਲੈ ਸਕਦੇ ਹੋ। ਭਾਂਡਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ। ਲਓ ਜੀ, ਦੂਰ ਤੋਂ ਬਣਾਈ ਆਪਾਂ, ਕੋਈ ਜ਼ੂਮ ਨਹੀਂ ਕਰਿਆ ਵੀਡੀਓ 'ਚ, ਠੀਕ ਹੈ ਨਾ। ਲਓ ਜੀ, ਸਿੰਪਲ ਵੀਡੀਓ ਆਪਣੀ, ਜਿਹੋ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੋ ਜੀ ਤੁਸੀਂ ਘਰੇ ਆ ਕੇ ਚੈੱਕ ਕਰ ਸਕਦੇ ਹੋ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਮੱਝਾਂ, ਤਿੰਨ ਗੱਭਣ ਤੇ ਇੱਕ ਤਾਜੀ ਸੂਈ ਵੀ, ਠੀਕ ਹੈ ਜੀ। ਬਾਈ ਲਿਆਉਂਦਾ ਹਰਿਆਣੇ ਚੋਂ ਮੱਝਾਂ, ਠੀਕ ਹੈ ਜੀ। ਆਪਾਂ ਪਹਿਲਾਂ ਵੀ ਬਾਈ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਵੀਡੀਓ ਨੂੰ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ?
ਕਾਲਾ ਵੀਰੇ।
ਪਿੰਡ?
ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਆ। ਪਹਿਲੀ ਝੋਟੀ ਦੀ ਜਾਣਕਾਰੀ ਵੀਰੇ।
ਵੀਰੇ ਪਰਸੋਂ ਸੂਈ ਆ, 8 ਕਿਲੋ ਬੌਲੀ ਤਿਆਰ ਆ।
ਠੀਕ ਆ, 8 ਲੀਟਰ ਬੋਲਾ ਤਿਆਰ ਆ।
ਦੁੱਗੀ ਆ ਮੂੰਹੋਂ ਵੀ।
ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ, ਤਾਜੀ ਸੂਈ ਵੀ ਭਰਾ, ਚਾਹੇ ਕੰਡੇ ਜੋਕ ਕੇ ਲੈ ਜਾ ਬਈ।
ਬਾਈ ਕਾਹਦੇ ਨਾਲ ਮਰਜੀ ਜੋਕ ਲੈ।
ਠੀਕ ਆ, ਲੀਟਰ ਮਾਰ ਲੈ।
ਹਾਂ।
8 ਲੀਟਰ ਬੋਲੇ ਨੂੰ। ਠੀਕ ਆ, ਤੇ ਬੱਚਾ ਕਿਹੜਾ ਜੀ ਇਹਦਾ?
ਆਪਣੀ ਗੱਲ ਚ ਨਹੀਂ ਯਾਰ, ਉਹ ਆ ਬੱਚਾ ਅੰਦਰ ਬੈਠਾ ਉਹ।
ਬੱਚਾ ਅੰਦਰ ਆ ਭਰਾ, ਉਹ ਵੀ ਦਿਖਾ ਦੀ, ਕੋਈ ਗੱਲ ਨਹੀਂ, ਬਸ ਕਿਉਂ ਦੱਸਣ ਦਾ ਫਰਜ਼ ਬਣਦਾ। ਲਓ ਜੀ, ਆ ਕੱਟਾ ਮਗਰ ਇਹਦੇ, ਬਹੁਤ ਸੋਹਣਾ ਕੱਟਾ। ਠੀਕ ਹੈ ਜੀ, ਤੋਰ ਦਿਓ ਭਰਾ। ਲਓ ਜੀ, ਝੋਟੀ ਸੋਹਣੀ ਆ।
ਥਾਣ ਥੂਣ ਬੜਾ ਕੱਢਦੀ ਕੱਟੀ।
ਠੀਕ ਹੈ ਜੀ।
ਠੰਡੀ ਠੁੰਡੀ ਬਾਹਲੀ ਆ, ਬਾਕੀ ਸਿਰੇ ਐਂ ਬਹਿ ਸਿਰੇ ਥੱਲੇ।
ਅੱਛਾ ਜੀ, ਹਾਂ ਹਾਂ, ਠੀਕ ਆ। ਲਓ ਭਰਾ, ਫੇਸ ਚੈੱਕ ਕਰ ਸਕਦੇ ਹੋ। ਇਹ ਹਰਿਆਣੇ ਵਾਲੀ ਵੀਰੇ?
ਹਾਂਜੀ ਵੀਰੇ, ਹਾਂਜੀ।
ਹਰਿਆਣੇ ਚੋਂ ਆਈ ਆ। ਤੇ ਕਾਲੇ ਰੇਟ ਬਾਈ ਇਹਦਾ?
ਰੇਟ ਫੋਨ ਤੇ ਹੋਊ ਵੀਰੇ ਸਾਰੀਆਂ ਦੇ।
ਰੇਟ ਫੋਨ ਤੇ ਕਰਾਂਗੇ। ਚਲੋ ਹੁਣ ਤਾਂ ਰੇਟ ਬਾਈ ਜਾਇਜ਼ ਹੀ ਆ ਬਾਈ ਦੇ। ਠੀਕ ਹੈ ਜੀ, ਮਾਲ ਵੀ ਸਾਰਾ ਵਿਕ ਜਾਂਦਾ। ਕਿਵੇਂ ਫੋਨ ਤੇ ਵਿਕ ਜਾਂਦਾ ਬਾਈ ਮਾਲ?
ਮਾਲ ਆਪਣਾ ਦੋ ਫੋਨਾਂ 'ਚ ਹੀ ਵਿਕ ਜਾਂਦਾ ਵੀਰੇ।
ਅੱਛਾ ਜੀ, ਫੋਨ ਦੇ ਵੀਡੀਓ ਉਡੀਕਦੇ ਰਹਿੰਦੇ ਲੋਕ।
ਹਾਂਜੀ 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 ਬਾਈ।
ਲਓ ਜੀ, ਚੈੱਕ ਕਰ ਸਕਦੇ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਦੇ। ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਲਓ ਜੀ, ਕੱਲਾ ਕੱਲਾ ਥਣ।
ਠੰਡੀ ਠੁੰਡੀ ਬਹੁਤ ਹੈ, ਹੀ ਬਹਿ ਜਾ ਬਾਈ ਥੱਲੇ ਵੀ ਲੈ।
ਠੀਕ ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜਾਣਕਾਰੀ।
ਇਹ ਵੀਰੇ 8 ਮਹੀਨੇ 5-7 ਦਿਨਾਂ ਦੀ ਗੱਭਣ ਆ।
ਠੀਕ ਆ,
ਹਾਂਜੀ, ਦੂਜੇ ਸੂਏ ਸੂੰਦੀ ਆ ਵੀਰੇ।
8 ਮਹੀਨੇ 5-7 ਦਿਨਾਂ ਦਾ ਗੱਭਣ।
ਹਾਂਜੀ।
ਪਿਛਲੇ ਸੂਏ ਵੀਰੇ ਦੁੱਧ ਦਾ
ਇਹ ਦੁੱਧ ਪਿਛਲੇ ਸੂਏ ਬਾਈ 13 ਕਿਲੋ ਚੋਇਆ ਵਾ।
13 ਲੀਟਰ।
ਹਾਂਜੀ।
ਠੀਕ ਆ, ਘਰ ਦੀ ਝੋਟੀ ਸੀ।
ਇਹ ਆਪਣੀ ਘਰ ਦੀ ਝੋਟੀ ਆ। ਹਾਂਜੀ।
ਠੀਕ ਆ, ਤੇ ਰੇਟ?
ਇਹ ਆਪਾਂ ਵਾਪਸ ਵੀ ਲੈਣਾ, ਜਿੰਨੇ ਦੀ ਅਗਲਾ ਲੈ ਕੇ ਉਹ 35,000 ਰੁਪਏ ਵੱਧ ਲੈ ਲਾਂਗੇ।
ਠੀਕ ਆ, ਉਹ ਦਿਨਾਂ ਚ ਅੱਜ 2 ਮਹੀਨੇ ਨੂੰ।
ਹਾਂ,
ਠੀਕ ਆ, ਤੇ ਅਗਲਾ ਲੈ ਜਾਏ।
ਜਿੰਨੇ ਦੀ ਹੁਣ ਲੈ ਕੇ ਜਾਊਗਾ,
ਠੀਕ ਆ, ਲਓ ਭਰਾ, ਜੇ ਅਗਲਾ ਹੁਣ ਕਹਿੰਦਾ ਬਾਈ।
ਭਲਾ ਹੀ ਸਾਈ ਵੀ ਵਿੱਚ ਰੱਖ ਲਿਆ ਅਗਲਾ।
ਠੀਕ ਆ, ਲਓ ਜੀ, ਚੈੱਕ ਕਰ ਲਓ ਬਾਈ।
ਹਾਂਜੀ।
ਠੀਕ ਆ, ਤੋਰ ਦੋ।
ਕਿਵੇਂ ਸਾਈ ਬਾਈ ਵਿੱਚ?
ਵਿੱਚ ਸਾਈ ਰੱਖ ਲੈ ਭਲਾ ਅਗਲਾ, ਜੇ ਆਪਾਂ ਨੂੰ ਵਾਪਸ ਦੇਣੀ ਆ, ਜੇ ਕਿਸੇ ਨੇ ਰੱਖਣਾ ਨਹੀਂ ਲੈ ਕੇ ਆਣੀ ਆ, ਉਹ ਵੱਖਰੀ ਗੱਲ ਆ।
ਠੀਕ। ਹਾਂ, ਜੇ ਅਗਲੇ ਨੇ ਵਾਪਸ ਦੇਣੀ ਆ ਉਹਨੂੰ ਵੀ ਸਾਈ ਤੁਸੀਂ
ਹਾਂਜੀ, ਸਾਈ ਵਿੱਚ 5000 ਰੁਪਏ ਰੱਖ ਲਿਆ।
5000 ਸਾਈ ਰੱਖ ਲੈ ਭਰਾ। ਚੱਕ ਭਰਾ, ਦੇਖੋ ਝੋਟੀ, ਕਿਆ ਬਾਤ ਆ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ, ਬੰਦ ਜੀ।
ਇਹਨੂੰ ਹੀ ਬੰਦ ਕਰਾਵਾਂ।
ਝੋਟੀ ਬਹੁਤ ਸੁਨੱਖੀ ਆ। ਬਾਈ ਕਹਿੰਦਾ ਪੈਸੇ ਵਿੱਚ ਰੱਖ ਲਏ 5000 ਰੁਪਿਆ, ਵਾਪਸ ਬਾਈ ਕਹਿੰਦਾ ਮੈਂ ਲੈ ਲੂੰ, 35,000 ਵੱਧ ਦੇ ਦੂੰ ਜੇ ਕਿਸੇ ਨੇ ਲੈਣੀ ਹੈ। ਜੇ ਊਂ ਲੈ ਕੇ ਨਹੀਂ ਕਿਸੇ ਨੇ ਘਰੇ ਰੱਖਣੀ, ਉਸ ਹਿਸਾਬ ਨਾਲ ਲੈ ਲੈ, ਠੀਕ ਹੈ ਨਾ। ਕੱਦ ਬੈੱਡ ਸੁੱਖ ਨਾਲ ਸੋਹਣਾ, ਠੀਕ ਹੈ।
ਇੱਕੋ ਜਿਹੀ ਕੱਦ ਦੋਨਾਂ ਦੇ।
ਤੀਜੀ ਝੋਟੀ ਦੀ ਦੱਸੋ ਜਾਣ ਮੱਝ ਦੀ ਜਾਣਕਾਰੀ।
ਇਹ ਵੀਰੇ ਚੌਥੇ ਸੂਏ ਆ, 5-4 ਦਿਨ ਲਈ ਸੂਣ ਦੇ।
ਹਾਂਜੀ, 5-4 ਦਿਨ। ਤੇ ਦੁੱਧ ਵੀਰੇ ਦੇ
ਦੁੱਧ 15 ਕਿਲੋ ਦੀ ਗਾਰੰਟੀ ਆ ਵੀਰੇ।
ਗਰੰਟੀ ਆ?
ਹਾਂਜੀ, ਥਾਣ ਲੇਵਾ ਦੇਖ ਸਕਦੇ ਹੋ, ਸਾਰੀ ਜੈਡ ਬਲੈਕ ਆ।
ਚਾਹੇ ਸਵਾ ਕੇ ਲੈ ਜੇ ਅਗਲਾ।
ਚਾਹੇ ਸਵਾ ਕੇ ਲੈ, ਸਾਈ ਕਰ ਲੈ ਆਪਣੇ ਨਾਲ।
ਲਓ ਭਰਾ, ਠੀਕ ਹੈ ਜੀ। ਹਰਿਆਣਾ।
ਲੇਵਾ ਲੂਵਾ ਦੇਖ ਲੈ, ਥਾਣ ਥੂਣ ਦੇਖ, ਕੱਲਾ ਕੱਲਾ ਥਾਣਾ।
ਹੂੰ ਹੂੰ ਠੀਕ ਆ, ਤੋਰ ਦਿਓ। ਇਹਦਾ ਰੇਟ ਭਰਾ?
ਰੇਟ ਫੋਨ ਤੇ ਵੀਰੇ।
ਰੇਟ ਫੋਨ ਤੇ ਭਰਾ, ਜਾਇਜ਼ ਹੀ ਹੁੰਦੇ ਆ ਬਾਈ ਦੇ ਰੇਟ, ਠੀਕ ਹੈ ਨਾ। ਲਓ ਜੀ, ਕਿਸੇ ਨੇ ਵੇਚਣ ਵਾਲੇ ਨੇ ਲੈ ਕੇ ਆਉਂਦੀ ਆ, ਬਾਈ ਦਾ ਹੋਲਸੇਲ ਵਾਲਾ ਕੰਮ ਹੀ ਆ, ਕਿਉਂਕਿ ਵਪਾਰੀ ਵੀਰ ਵੀ ਲੈ ਜਾਂਦੇ ਆ, ਇਸ ਕਰਕੇ ਬਾਈ ਦੇ ਰੇਟ ਫੋਨ ਤੇ ਹੁੰਦੇ ਆ, ਕਿਉਂਕਿ ਬਾਈ ਲਿਆਉਂਦਾ ਹਰਿਆਣੇ ਚੋਂ ਸਿੱਧੀਆਂ ਡਾਇਰੈਕਟ ਮਾਲ ਚੱਕਦਾ, 4-5 ਮੱਝਾਂ ਲਿਆਉਂਦਾ ਹਰ ਇੱਕ ਵਾਰ। ਤੇ ਕਈ ਭਰਾ ਤਾਂ ਵੀਡੀਓ ਦੇਖਦੇ ਆ ਵੀ ਕਾਲੇ ਦੀ ਵੀਡੀਓ ਪਾਈ ਹੈ ਕਿ ਨਹੀਂ ਪਾਈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਕੱਦ ਵੱਡ ਸੁੱਖ ਨਾਲ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ। ਆ ਕੇ ਚੈੱਕ ਕਰੋ, 2 ਡੰਗ 3 ਡੰਗ ਚੋ ਕੇ ਲੈ ਕੇ ਜਾਓ, ਭਾਵੇਂ ਦੀ ਕੋਈ ਟੈਨਸ਼ਨ ਨਹੀਂ ਬਾਈ ਦੀ, ਖੁੱਲੀ ਖੇਡ ਆ, ਠੀਕ ਹੈ ਨਾ। ਸਹੀ ਕਰ ਲਓ। ਹਾਂਜੀ ਬਈ, ਚੌਥੀ ਮੱਝ ਦੀ ਦੱਸੋ ਜਾਣਕਾਰੀ।
ਇਹ ਤੀਜੇ ਸੂਏ ਵੀਰੇ।
ਠੀਕ ਆ।
ਦੂਜੇ ਸੂਏ 17 ਕਿਲੋ ਦੁੱਧ ਚੋਇਆ ਵਾ।
ਦੂਜੇ ਸੂਏ 17, ਐਤਕੀ ਤੀਜੇ ਸੂਏ ਸੂਣਾ, ਐਤਕੀ ਕਰਮ ਵੱਧੀ ਤੂੰ
ਹਾਂਜੀ ਬਾਈ। ਹਾਂਜੀ ਬਈ, ਇੱਕ ਤੇ ਪਲੀ ਪੁਲੀ ਬਹੁਤ ਮੈਂ ਕਹਿੰਦੇ ਤੇ ਬੰਦਾ ਰਹੇ।
ਬਸ।
ਥਾਣ ਦੇਖ ਲੈ, ਬਿੱਥੀ ਬੁੱਥੀ ਕਿੰਨੀ ਆ, ਪੀੜੀ ਦੇ ਪਾਵੇ ਵਾਂਗੂ ਕੱਲਾ ਕੱਲਾ ਥਾਣਾ।
ਠੀਕ ਆ,
17 18 ਦੀ ਉਮੀਦ ਹੈ ਇੱਕ ਮੈਂ ਇਹਦੀ।
ਉਮੀਦ ਆ। ਠੀਕ ਆ, ਠੀਕ ਆ,
ਹਾਂਜੀ, ਪੱਕੀ ਹੋਈ। 16 ਇੰਚ ਦਾ ਪਤਾ ਲਿਖ ਕੇ ਲੈ ਜੇ ਅਗਲਾ ਚਾਹੇ।
ਠੀਕ ਆ, ਤੋਰ ਦੋ। ਲੋ ਭਰਾ,
ਹਾਂ, ਪਰ ਨੋਟ ਭਰਾ ਕੇ ਲੈ ਜਾਏ 16 ਕਿਲੋ ਤਾਂ।
ਕੱਦ ਵੈਡ ਤੁਸੀਂ ਦੇਖ ਸਕਦੇ ਹੋ ਭਰਾ,
ਸਾਰੀ ਜੈਡ ਬਲੈਕ
ਸ਼ੈਡ ਬਲੈਕ ਪੂਸ ਤੇ ਚੰਗੀ ਪਲੀ ਪਲੋਸੀ ਆ। ਇਧਰਲੀ ਸਾਈਡ ਵੀ ਚੈੱਕ ਕਰ ਸਕਦੇ ਹੋ ਜੋ ਤੁਹਾਨੂੰ ਤੋਰਾ ਦਿਖਾਉਣਾ ਕਰੋ।
ਥਾਣ ਲੇਵਾ ਦੇਖ ਬਾਕੀ ਸਿਰੇ ਵੀਰੇ, ਪੀੜੀ ਦੇ ਪਾਵੇ ਵਾਂਗੂ ਕੱਲੇ ਕੱਲੇ ਪਿਆ।
ਠੀਕ ਹੈ ਜੀ, ਠੀਕ ਹੈ, ਠੀਕ ਆ। ਕਿੰਨੇ ਦਿਨ ਬਾਕੀ ਦੱਸੇ ਭਰਾ?
2 ਦਿਨ ਵੀ ਲੈ ਜੇ, 3 ਵੀ ਲੈ ਜੇ।
2 ਦਿਨ ਵੀ ਲੈ ਸਕਦੇ ਹੋ, 3 ਦਿਨ ਵੀ ਲੈ ਸਕਦੇ ਹੋ। ਭਾਂਡਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ। ਲਓ ਜੀ, ਦੂਰ ਤੋਂ ਬਣਾਈ ਆਪਾਂ, ਕੋਈ ਜ਼ੂਮ ਨਹੀਂ ਕਰਿਆ ਵੀਡੀਓ 'ਚ, ਠੀਕ ਹੈ ਨਾ। ਲਓ ਜੀ, ਸਿੰਪਲ ਵੀਡੀਓ ਆਪਣੀ, ਜਿਹੋ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੋ ਜਿਹੀ ਤੁਸੀਂ ਘਰੇ ਆ ਕੇ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ। ਇੱਦਾਂ ਦੀ ਆਪਣੀ ਵੀਡੀਓ ਬਣਾਈ ਹੁੰਦੀ ਆ, ਕਿਉਂਕਿ ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ। ਬਾਕੀ ਬਾਈ ਦਾ ਨੰਬਰ ਟਾਈਟਲ ਵਿੱਚ ਲਿਖਿਆ ਜਾਊਗਾ, ਠੀਕ ਹੈ ਨਾ। ਰੇਟ ਬਾਈ ਜੀ ਕਹਿੰਦਾ ਫੋਨ ਤੇ, ਕਿਉਂਕਿ ਵਪਾਰੀ ਵੀਰ ਲੈ ਜਾਂਦੇ ਆ, ਤੇ ਨੰਬਰ ਮੁਤਾਬਕ ਬਾਈ ਜੀ ਨਾਲ ਕੰਟੈਕਟ ਕਰ ਲਓ ਭਰਾ, ਠੀਕ ਹੈ ਜੀ।
ਉਧਰੋਂ ਇੱਕ ਨੰਬਰ ਸ਼ੁਰੂ ਹੁੰਦਾ, ਫਿਰ 2 ਆ 3।
ਠੀਕ ਹੈ ਜੀ, ਇੱਧਰੋਂ ਇੱਕ ਨੰਬਰ ਆ, ਠੀਕ ਹੈ ਜੀ। ਹਰ ਤਰ੍ਹਾਂ ਦਾ ਮਾਲ ਬਾਈ ਕੋਲ ਮਿਲ ਜਾਂਦਾ, ਜ਼ਿਆਦਾ ਹਰਿਆਣੇ ਵਾਲੀਆਂ ਬਾਈ ਲਿਆਉਂਦਾ ਹੈ ਨਾ ਜੀ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.